ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਕੈਟ ਵਰਤਾਰੇ ਬਾਰੇ ਕਰਨੀ ਹੈ। ਜਦੋਂ ਖਾੜਕੂਵਾਦ ਪੂਰੇ ਮਤਲਬ ਸਿਖਰਾਂ ਤੇ ਸੀ, ਉਦੋਂ ਕੈਟ ਵਰਤਾਰਾ ਕਿਵੇਂ ਹਾਵੀ ਹੋਇਆ ਖਾੜਕੂਵਾਦ ਉੱਤੇ, ਕਿਵੇਂ ਉਹਨਾਂ ਨੇ ਬੰਦੇ ਚੱਕ ਚੱਕ ਮਾਰੇ, ਕਿਵੇਂ ਆਇਡੈਂਟੀਫਾਈ ਕੀਤੇ, ਅੱਜ ਸਾਰਾ ਕੁਝ ਤੁਹਾਨੂੰ ਦੱਸਾਂਗੇ। ਵੀਡੀਓ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸ਼ੇਅਰ ਜ਼ਰੂਰ ਕਰਿਓ। ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਜੋ ਕਿ ਦਲਜੀਤ ਸਿੰਘ ਬਿੱਟੂ ਜੀ ਨੇ ਲਿਖੀ ਹੋਈ ਹੈ, ਉਹਦੇ ਵਿੱਚ ਉਹ ਲਿਖਦੇ ਨੇ, ਕਹਿੰਦੇ ਵੀ ਇਹ ਗੱਲ ਉੱਨੀ ਸੌ ਸਤਾਸੀ ਦੇ ਅਖੀਰ ਦੀ ਹੈ। ਉਸ ਵਕਤ ਕੈਟ ਵਰਤਾਰਾ amritsar ਵਿੱਚ ਹਾਵੀ ਹੋ ਚੁੱਕਿਆ ਸੀ। ਅਸੀਂ ਬਹੁਤ ਘੱਟ ਹੀ ਕਿਸੇ ਨੂੰ ਮਿਲਦੇ ਸੀ ਤੇ ਸਫ਼ਰ ਵੀ ਬਹੁਤ ਘੱਟ ਕਰਦੇ ਸੀ। ਕਈ ਵਾਰ ਕੋਈ ਜ਼ਰੂਰੀ ਕੰਮ ਪੈ ਜਾਂਦਾ ਤੇ ਨਿਕਲਣਾ ਹੀ ਪੈਂਦਾ ਸੀ। ਇੱਕ ਅਜਿਹੀ ਜ਼ਰੂਰਤ ਆ ਪਈ ਤੇ ਮੈਨੂੰ ਆਪ ਚੰਡੀਗੜ੍ਹ ਤੋਂ amritsar ਆਉਣਾ ਪਿਆ। ਮੇਰੇ ਲਈ ਜ਼ਰੂਰੀ ਸੀ ਕਿ ਮੈਂ ਪੁਤਲੀ ਘਰ ਵਿਖੇ ਸਾਡੇ ਮਿੱਤਰ ਨੂੰ ਇੱਕ ਠਾਹਰ ਗੁਰਵਿੰਦਰ ਸਿੰਘ ਪ੍ਰਧਾਨ ਦੇ ਘਰ ਤੇ ਜਾ ਕੇ ਮਿਲਾਂ। ਮੈਂ ਅੰਬਾਲੇ ਤੋਂ amritsar ਤੱਕ ਰੇਲ ਰਾਹੀਂ ਆਇਆ ਕਿਉਂਕਿ ਉਸ ਸਮੇਂ ਰੇਲ ਬਹੁਤ ਮਹਿਫੂਜ਼ ਸਾਧਨ ਹੁੰਦਾ ਸੀ। ਸ਼ਾਮੀ ਪੰਜ ਕੁ ਵਜੇ ਹਰੀ ਝੰਡੀ ਹੋਣ ਤੇ ਮੈਂ ਸਟੇਸ਼ਨ ਤੋਂ ਬਾਹਰ ਪਟੜੀਆਂ ਵਿੱਚ ਉਤਰ ਕੇ ਬਾਹਰ ਸੜਕ ਤੇ ਆ ਕੇ ਆਟੋ ਰਿਕਸ਼ਾ ਲੈ ਕੇ ਪੁਤਲੀ ਘਰ ਚੌਂਕ ਅੱਗੇ ਆ ਉਤਰਿਆ, ਜਿੱਥੋਂ ਉਸ ਘਰ ਨੂੰ ਸੜਕ ਮੁੜਦੀ ਸੀ। ਮੇਰੇ ਕੋਲ ਕੋਈ ਹਥਿਆਰ ਨਹੀਂ ਸੀਗਾ ਤੇ ਮੈਂ ਉਸ ਰਾਤ ਇਸ singh ਕੋਲ ਠਹਿਰਨਾ ਸੀ। ਮੈਂ ਘਰ ਵੱਲ ਨੂੰ ਜਾਂਦੀ ਗਲੀ ਵੱਲ ਨੂੰ ਮੁੜਿਆ। ਕੁਝ ਦੂਰ ਅੱਗੇ ਜਾ ਕੇ ਇੱਕ ਹੋਰ ਮੋੜ ਆਉਂਦਾ ਸੀ। ਜਦੋਂ ਉਹ ਮੋੜ ਤੋਂ ਉਹਦੇ ਘਰ ਵੱਲ ਨੂੰ ਸਿੱਧਾ ਹੋਇਆ ਤਾਂ ਮੈਂ ਦੇਖਿਆ ਕਿ ਗਲੀ ਦੇ ਇੱਕ ਪਾਸੇ ਖਾਲੀ ਥਾਂ ਵਿੱਚ ਹਲਕੇ ਪੀਲੇ ਰੰਗ ਦੀ ਫੀਏਟ ਕਾਰ ਖੜ੍ਹੀ ਸੀ। ਉਸ ਦੇ ਨੇੜੇ ਤੇੜੇ ਕੋਈ ਵੀ ਨਹੀਂ ਸੀਗਾ ਤੇ ਇਹ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਸੀ ਜੋ ਉਹਨਾਂ ਦਿਨਾਂ ਵਿੱਚ ਮੁਖਬਰ ਟੋਲਿਆਂ ਕੋਲ ਹੁੰਦੀ ਸੀ। ਇਹ ਗੱਡੀ ਨੂੰ ਦੇਖਦੇ ਸਾਰ ਹੀ ਮੈਨੂੰ ਅਜੀਬ ਕਿਸਮ ਦਾ ਡਰ ਤੇ ਖਤਰਾ ਮਹਿਸੂਸ ਹੋਣ ਲੱਗ ਪਿਆ। ਮੈਂ ਉਸ ਗੱਡੀ ਦੇ ਕੋਲ ਦੀ ਲੰਘਣਾ ਸੀ ਤੇ ਠਾਹਰ ਵਾਲਾ ਘਰ ਹਲੇ ਦੋ ਕੁ ਸੌ ਮੀਟਰ ਅੱਗੇ ਜਾ ਕੇ ਸੀਗਾ। ਮੈਂ ਪਿੱਛੇ ਨਹੀਂ ਸੀ ਮੁੜ ਸਕਦਾ ਕਿਉਂਕਿ ਇਸ ਤਰ੍ਹਾਂ ਸ਼ੱਕ ਹੋ ਜਾਣਾ ਸੀ। ਹਾਲੇ ਇਹ ਗੱਡੀ ਮੇਰੇ ਤੋਂ ਪੰਜਾਹ ਕੁ ਮੀਟਰ ਦੀ ਦੂਰੀ ਤੇ ਸੀ ਤੇ ਮੈਂ ਬਿਲਕੁਲ ਇੱਧਰ ਉੱਧਰ ਨਹੀਂ ਸੀ ਦੇਖਿਆ ਤੇ ਨੀਵੀਂ ਪਾਈ ਰੱਖੀ। ਮੇਰੇ ਅੰਦਰ ਬਹੁਤ ਜ਼ਿਆਦਾ ਭੁਚਾਲ ਆਇਆ ਤੇ ਧੜਕਣ ਤੇਜ਼ ਹੋ ਗਈ ਸੀ ਤੇ ਮੇਰੀਆਂ ਲੱਤਾਂ ਬਾਹਾਂ ਬਹੁਤ ਸਤਰਕ ਹੋ ਗਈਆਂ ਸਨ, ਪਰ ਮੈਂ ਬਾਹਰ ਇਸ ਦਾ ਕੋਈ ਪ੍ਰਭਾਵ ਨਹੀਂ ਆਉਣ ਦਿੱਤਾ ਤੇ ਅੱਗੇ ਨੂੰ ਤੁਰੀ ਗਿਆ। ਮੈਂ ਅੱਗੇ ਝਾਕ ਕੇ ਦੇਖਿਆ ਕਿ ਜਿੱਥੇ ਗਲੀ ਖਤਮ ਹੁੰਦੀ ਸੀ ਉਸ ਤੋਂ ਦੋ ਪਾਸੇ ਨੂੰ ਰਸਤਾ ਜਾਂਦਾ ਸੀ, ਉੱਥੇ ਵੀ ਸੀ ਆਰ ਪੀ ਐਫ ਵਾਲੇ ਟਹਿਲ ਰਹੇ ਸੀ। ਹੁਣ ਮੈਨੂੰ ਪੱਕਾ ਹੋ ਗਿਆ ਕਿ ਇਹ ਗੱਡੀ ਵਿੱਚ ਕੈਟ ਨੇ ਤੇ ਹੋ ਸਕਦਾ ਹੈ ਕਿ ਸਾਡੀ ਠਾਹਰ ਕਰਕੇ ਹੀ ਇੱਥੇ ਲੱਗੇ ਹੋਣ। ਮੈਨੂੰ ਪੱਕਾ ਯਕੀਨ ਹੋ ਗਿਆ ਕਿ ਅੰਦਰ ਬੈਠਾ ਬੰਦਾ ਮੈਨੂੰ ਜਾਣਦਾ ਹੋਵੇਗਾ। ਮੈਂ ਉਸੇ ਤਰ੍ਹਾਂ ਆਪਣੇ ਸਰੀਰ ਵਿੱਚ ਕੋਈ ਬਦਲਾਅ ਲਿਆਂਦੇ ਬਿਨਾਂ ਤੁਰੀ ਗਿਆ। ਕਾਰ ਕੋਲ ਆ ਕੇ ਮੈਨੂੰ ਲੱਗਿਆ ਕਿ ਹੁਣ ਮੈਨੂੰ ਆਸੇ-ਪਾਸਿਓਂ ਬੰਦੇ ਟੁੱਟ ਕੇ ਪੈਣਗੇ ਤੇ ਮੈਨੂੰ ਇਹ ਵੀ ਲੱਗਿਆ ਕਿ ਅੰਦਰੋਂ ਮੈਨੂੰ ਕੋਈ ਦੇਖ ਰਿਹਾ। ਮੇਰੇ ਮਨ ਦੇ ਇੱਕ ਹਿੱਸੇ ਨੇ ਜ਼ੋਰ ਪਾਇਆ ਕਿ ਭੱਜ ਕੇ ਨਾਲ ਦੀਆਂ ਕੋਠੀਆਂ ਵਿੱਚ ਵੜ ਕੇ ਅੱਗੇ ਦੀ ਨਿਕਲਣਾ ਚਾਹੀਦਾ, ਪਰ ਮੈਂ ਆਪਣੇ ਆਪ ਤੇ ਕਾਬੂ ਰੱਖਿਆ। ਗੱਡੀ ਕੋਲੋਂ ਮੈਂ ਤੁਰ ਕੇ ਹੀ ਲੰਘਿਆ। ਮੈਂ ਅੱਗੇ ਤੁਰ ਕੇ ਉਸ ਠਾਹਰ ਤੋਂ ਵੀ ਅਗਾਂਹ ਲੰਘ ਗਿਆ। ਉਸ ਘਰ ਵੱਲ ਤਾਂ ਮੈਂ ਦੇਖਿਆ ਤੱਕ ਵੀ ਨਹੀਂ। ਮੇਰੇ ਅੰਦਰਲੇ ਹਿੱਸੇ ਵਿੱਚ ਘਮਸਾਣ ਮਚਿਆ ਪਿਆ ਸੀ। ਮਨ ਕਹਿ ਰਿਹਾ ਸੀ ਕਿ ਬਹੁਤ ਜ਼ਿਆਦਾ ਖਤਰਾ ਹੈ ਤੇ ਹੁਣੇ ਭੱਜੋ। ਮੇਰੇ ਸਤਰਕ ਮਨ ਦਾ ਜ਼ੋਰ ਲੱਗਾ ਹੋਇਆ ਸੀ ਕਿ ਅੰਦਰਲੀ ਹਾਲਤ ਦਾ ਸਰੀਰ ਰਾਹੀਂ ਕੁਝ ਬਾਹਰ ਪਤਾ ਨਾ ਲੱਗੇ। ਮੈਂ ਉਸੇ ਤਰ੍ਹਾਂ ਨੀਵੀਂ ਪਾ ਕੇ ਤੁਰਦਾ ਗਿਆ। ਉਸ ਵੇਲੇ ਇਹ ਦੋ ਸੌ ਤਿੰਨ ਸੌ ਮੀਟਰ ਪੈਂਡਾ ਬਹੁਤ ਲੰਬਾ ਤੇ ਭਾਰਾ ਲੱਗਿਆ ਮੈਨੂੰ।
ਐਵੇਂ ਜਾਪਦਾ ਸੀ ਕਿ ਇਹ ਪੈਂਡਾ ਮੁੱਕਣਾ ਨਹੀਂ ਤੇ ਮੈਂ ਇਸ ਦੇ ਵਿੱਚ ਹੀ ਖਪ ਜਾਣਾ ਹੈ। ਅੱਗੋਂ ਮੋੜ ਆਇਆ ਤਾਂ ਮੈਂ ਸੱਜੇ ਪਾਸੇ ਨੂੰ ਹੋ ਗਿਆ, ਜਿੱਥੇ ਸੀ ਆਰ ਪੀ ਐਫ ਦੀ ਜਿਪਸੀ ਖੜ੍ਹੀ ਸੀ ਤੇ ਉਸ ਵਿੱਚ ਪੰਜ ਬੰਦੇ ਬੈਠੇ ਸਨ। ਮੈਂ ਉਹਨਾਂ ਦੇ ਬਿਲਕੁਲ ਨਾਲ ਦੀ ਲੰਘਿਆ ਤੇ ਫਿਰ ਤੁਰਦਾ ਗਿਆ ਤੇ ਜਦੋਂ ਵਾਪਸ ਪੁਤਲੀ ਘਰ ਵਾਲੀ ਮੁੱਖ ਸੜਕ 'ਤੇ ਪਹੁੰਚਿਆ ਤਾਂ ਮੈਨੂੰ ਲੱਗਿਆ ਕਿ ਮੈਂ ਬਚ ਗਿਆ। ਉੱਥੋਂ ਆਟੋ ਰਿਕਸ਼ਾ ਲਿਆ ਤੇ ਹਰਮਿੰਦਰ ਸਿੰਘ ਸੁਲਤਾਨਵਿੰਡ ਹੋਰਾਂ ਦੀ ਠਾਹਰ 'ਤੇ ਚਲਾ ਗਿਆ। ਮੈਂ ਮੈਂ ਕਈ ਵਾਰ ਦੇਖਿਆ ਤੇ ਮਹਿਸੂਸ ਕੀਤਾ ਹੈ ਕਿ ਕਿਸੇ ਹਮਲੇ ਵੇਲੇ ਜਾਂ ਕਿਸੇ ਇਹੋ ਜਿਹੀ ਹਾਲਤ ਵਿੱਚ ਜਿਸ ਵਿੱਚੋਂ ਮੈਂ ਹੁਣੇ ਲੰਘਿਆ ਸੀ, ਉਸ ਵਕਤ ਤੁਹਾਡੇ ਲਈ ਸਮੇਂ ਦੀ ਗਤੀ ਬਦਲ ਜਾਂਦੀ ਹੈ। ਸਮਾਂ ਠਹਿਰ ਜਿਹਾ ਜਾਂਦਾ ਹੈ ਜਾਂ ਬਹੁਤ ਫੈਲ ਜਾਂਦਾ ਹੈ। ਜੇ ਤੁਸੀਂ ਸਾਵਧਾਨ ਹੋਵੋ ਤਾਂ ਤੁਹਾਨੂੰ ਇਹ ਬਦਲਾਅ ਮਹਿਸੂਸ ਹੋਵੇਗਾ। ਇਸ ਠਹਿਰੇ ਹੋਏ ਸਮੇਂ ਵਿੱਚ ਹੀ ਜ਼ਿੰਦਗੀ ਦੇ ਸਭ ਤੋਂ ਕੀਮਤੀ ਤੇ ਅਹਿਮ ਅਮਲ ਹੁੰਦੇ ਨੇ। ਇੱਕ ਹੋਰ ਵੀ ਗੱਲ ਹੈ ਕਿ ਅਜਿਹੇ ਮੌਕੇ ਤੁਹਾਡਾ ਸਧਾਰਨ ਦਿਮਾਗ ਕੰਮ ਨਹੀਂ ਕਰਦਾ। ਇੱਥੇ ਸੂਖਮ ਮਨ ਕੰਮ ਕਰ ਰਿਹਾ ਹੁੰਦਾ ਹੈ ਤੇ ਉਹ ਆਪਣੇ ਮੁੱਢ ਕਦੀਮੀ ਰਾਹਾਂ 'ਤੇ ਹੀ ਚੱਲਦਾ ਹੈ ਤੇ ਉੱਥੇ ਤੁਹਾਡੀ ਸੂਝ, ਸਿਆਣਪ ਤੇ ਤਜਰਬਾ ਦਾ ਕੋਈ ਬਹੁਤਾ ਮਾਇਨਾ ਨਹੀਂ ਹੁੰਦਾ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਵਾਕਿਆ ਹੀ ਪੁਲਿਸ ਵਾਲਿਆਂ ਨੂੰ ਸਾਡੇ ਉੱਥੇ ਮਿੱਤਰ ਬਾਰੇ ਪਤਾ ਲੱਗਾ ਸੀ ਤੇ ਉਸ 'ਤੇ ਸ਼ੱਕ ਹੋਈ ਸੀ। ਉਸ ਦੇ ਨੇੜਲੇ ਬੰਦਿਆਂ ਨੂੰ ਪੁਲਿਸ ਨੇ ਫੜ ਕੇ ਤਸ਼ੱਦਦ ਕੀਤਾ ਸੀ, ਪਰ ਉਹਨਾਂ ਨੂੰ ਬਹੁਤ ਕੁਝ ਨਹੀਂ ਸੀ ਪਤਾ। ਇਸ ਕਰਕੇ ਉਹਨਾਂ ਨੇ ਉਹਦੇ ਘਰ ਨੂੰ ਗੁਪਤ ਨਿਗਰਾਨੀ 'ਤੇ ਲਾਇਆ ਹੋਇਆ ਸੀ ਤੇ ਉੱਥੇ ਸਾਡੇ ਨਾਲ ਸੰਬੰਧਿਤ ਕੈਟਾਂ ਨੂੰ ਲੈ ਕੇ ਆਉਂਦੇ ਸਨ। ਉਸ ਦਿਨ ਵੀ ਉਹ ਬੰਦੇ ਸਾਡੇ ਜਥੇ ਦੇ ਬੰਦਿਆਂ ਖਾਤਰ ਹੀ ਖੜ੍ਹੇ ਸਨ, ਪਰ ਉਹਨਾਂ ਨੂੰ ਪੱਕੀ ਇਤਲਾਹ ਨਹੀਂ ਸੀਗੀ। ਉਸ ਦਿਨ ਜੋ ਬੰਦਾ ਉਹ ਗੱਡੀ ਵਿੱਚ ਬੈਠਾ ਸੀ, ਉਹ ਸੱਚਮੁੱਚ ਹੀ ਮੈਨੂੰ ਜਾਣਨ ਵਾਲਾ ਸੀ। ਉਸ ਨੂੰ ਪੁਲਿਸ ਨੇ ਫੜਿਆ ਸੀ ਤੇ ਕਿਹਾ ਸੀ ਵੀ ਤੂੰ ਲੋੜੀਂਦੇ ਖਾੜਕੂਆਂ ਨੂੰ ਫੜਾ ਦੇ ਤਾਂ ਤੇਰੀ ਹਰ ਮੁਰਾਦ ਪੂਰੀ ਕੀਤੀ ਜਾਵੇਗੀ। ਉਹ ਇੱਥੇ ਖਾਸ ਕਰਕੇ ਚਾਚਾ ਮਥੁਰਾ ਸਿੰਘ ਛਿੰਦੂ ਅਤੇ ਮੇਰੇ ਲਈ ਖੜ੍ਹੇ ਸਨ। ਉਹ ਬੰਦਾ ਬਹੁਤ ਪੱਕਾ ਤੇ ਸਿਆਣਾ ਸੀ। ਉਸ ਨੇ ਕਿਹਾ ਕਿ ਠੀਕ ਹੈ, ਮੈਂ ਬੰਦੇ ਫੜਾ ਦਿਆਂਗਾ। ਕਈ ਮਹੀਨੇ ਉਹ ਉਹਨਾਂ ਨਾਲ ਫਿਰਦਾ ਰਿਹਾ ਤੇ ਬਾਅਦ ਵਿੱਚ ਉਹ ਬਾਹਰ ਨਿਕਲ ਗਿਆ। ਉਸ ਵਕਤ ਜੋ ਖਤਰਾ ਮੈਨੂੰ ਮਹਿਸੂਸ ਹੋ ਰਿਹਾ ਸੀ ਤੇ ਮੈਨੂੰ ਜੋ ਲੱਗ ਰਿਹਾ ਸੀ ਮੈਨੂੰ ਕੋਈ ਦੇਖ ਰਿਹਾ, ਉਹ ਬਿਲਕੁਲ ਸੱਚ ਸੀ। ਉਸ ਬੰਦੇ ਨੇ ਮੈਨੂੰ ਦੇਖ ਲਿਆ ਸੀ ਤੇ ਉਹ ਵੀ ਬਹੁਤ ਘਬਰਾ ਗਿਆ ਸੀ ਕਿ ਕਿਤੇ ਮੈਂ ਉਸ ਘਰ ਵਿੱਚ ਨਾ ਵੜ ਜਾਵਾਂ। ਜੇ ਮੈਂ ਉਸ ਵਿੱਚ ਵੜਦਾ ਤਾਂ ਬਚਣਾ ਸੰਭਵ ਨਹੀਂ ਸੀਗਾ। ਉਸ ਬੰਦੇ ਨੇ ਬਾਹਰ ਜਾ ਕੇ ਸਾਨੂੰ ਸੁਨੇਹਾ ਵੀ ਭੇਜਿਆ ਕਿ ਉਸ ਦਿਨ ਕਾਰ ਵਿੱਚ ਮੈਂ ਬੈਠਾ ਸੀ ਤੇ ਤੁਹਾਨੂੰ ਇਸ ਤਰ੍ਹਾਂ ਦਿਨ ਵਿੱਚ ਬਾਹਰ ਨਹੀਂ ਨਿਕਲਣਾ ਚਾਹੀਦਾ। ਰੱਬ ਦੀ ਮਿਹਰ ਕਰਕੇ ਸਾਰਿਆਂ ਦਾ ਬਚਾਅ ਹੋ ਗਿਆ। ਜੇ ਉਸ ਦੀ ਥਾਂ ਕੋਈ ਕਮਜ਼ੋਰ ਬੰਦਾ ਗੱਡੀ ਵਿੱਚ ਬੈਠਾ ਹੁੰਦਾ ਤਾਂ ਉਸ ਦਿਨ ਹੀ ਮੇਰਾ ਕੰਮ ਪੂਰਾ ਹੋ ਜਾਣਾ ਸੀ। ਇਸੇ ਤਰ੍ਹਾਂ ਸੰਘਰਸ਼ ਵਿੱਚ ਦੁਸ਼ਮਣ ਧਿਰ ਦੇ ਕੁਝ ਨਾਂ ਐਸੇ ਸਨ ਜਿਹੜੇ ਚੁਰਾਸੀ ਤੋਂ ਵੀ ਪਹਿਲਾਂ ਹੀ ਸਿੰਘਾਂ ਲਈ ਰੜਕਵੇਂ ਸਨ, ਪਰ ਅਕਾਲ ਪੁਰਖ ਵੱਲੋਂ ਉਹਨਾਂ ਦੀ ਐਵੇਂ ਲਿਖੀ ਹੋਈ ਸੀ ਕਿ ਉਹ ਸਿੰਘਾਂ ਦੇ ਹੱਥ ਨਹੀਂ ਆਏ ਜਾਂ ਹਾਲਾਤ ਐਸੇ ਬਣ ਗਏ ਕਿ ਉਹਨਾਂ ਨੂੰ ਸੋਧਿਆ ਨਹੀਂ ਜਾ ਸਕਿਆ। ਭਜਨ ਲਾਲ ਦਾ ਨਾਂ ਉਹਨਾਂ ਵਿੱਚੋਂ ਸਭ ਤੋਂ ਅਹਿਮ ਹੈ, ਪਰ ਇਹ ਨਾਂ ਇਸ ਲਈ ਵੀ ਅਹਿਮ ਹੈ ਕਿ ਇਹਦੇ ਬਾਰੇ ਗਿਣਤੀ ਲਾਉਣੀ ਔਖੀ ਹੈ ਵੀ ਕਿੰਨੇ ਸਿੰਘਾਂ ਨੇ ਇਸ ਨੂੰ ਮਾਰਨ ਲਈ ਕਿੰਨੀ ਘਾਲਣਾ ਘਾਲੀ ਤੇ ਉਹ ਇੰਨੀ ਵਾਰ ਬਚਿਆ ਕਿ ਉਸ ਨੂੰ ਖੁਦ ਵੀ ਅੰਦਾਜ਼ਾ ਨਹੀਂ ਹੋਣਾ। ਕੁਝ ਸਾਲ ਪਹਿਲਾਂ ਜਦੋਂ ਭਜਨ ਲਾਲ ਇਸ ਦੁਨੀਆ ਤੋਂ ਤੁਰ ਗਿਆ ਤਾਂ ਕਈ ਸਿੰਘਾਂ ਨੂੰ ਇਹ ਗੱਲ ਦਾ ਅਫਸੋਸ ਹੋਇਆ ਕਿ ਇਹ ਸੁੱਕਾ ਹੀ ਚਲਾ ਗਿਆ। ਉੱਨੀ ਸੌ ਚੁਰਾਸੀ ਤੋਂ ਪਹਿਲਾਂ ਭਾਈ ਬਖਸ਼ੀਸ਼ ਸਿੰਘ ਮਾਲੋਵਾਲ ਅਤੇ ਲਾਭ ਸਿੰਘ ਹੋਰਾਂ ਦੇ ਜਥੇ ਨੇ ਦਿੱਲੀਓਂ ਆਉਂਦੇ ਭਜਨ ਲਾਲ ਤੇ ਹਮਲਾ ਕਰਨ ਦੀ ਵਿਉਂਤ ਬਣਾਈ ਸੀ। ਕਿਸੇ ਭੁਲੇਖੇ ਕਾਰਨ ਉਹਨਾਂ ਨੇ ਹਰਿਆਣਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਚੌਧਰੀ ਵੇਦਪਾਲ ਦੀ ਕਾਰ ਉੱਤੇ ਹੀ ਹਮਲਾ ਕਰ ਦਿੱਤਾ।
ਇਸ ਹਮਲੇ ਵਿੱਚ ਉਹ ਆਪ ਵੀ ਜ਼ਖਮੀ ਹੋ ਗਏ ਤੇ ਬੜੇ ਔਖੇ ਹੋ ਕੇ ਉੱਥੋਂ ਨਿਕਲ ਕੇ ਪੰਜਾਬ ਵਾਪਸ ਆਏ। ਇਹਨਾਂ ਦਾ ਅਸਲ ਨਿਸ਼ਾਨਾ ਭਜਨ ਲਾਲ ਸੀ, ਸਪੀਕਰ ਨਾਲ ਕੋਈ ਮਸਲਾ ਨਹੀਂ ਸੀਗਾ। ਮਈ ਚੁਰਾਸੀ ਵਿੱਚ ਦਲਜੀਤ ਸਿੰਘ ਬੋਦੂ ਅਤੇ ਗੁਰਿੰਦਰ ਸਿੰਘ ਭੋਲੇ ਨੇ ਵੀ ਭਜਨ ਲਾਲ ਨੂੰ ਮਾਰਨ ਦੀ ਯੋਜਨਾ ਬਣਾਈ ਸੀ, ਪਰ ਉਹ ਜੰਡਿਆਲੇ ਨੇੜੇ ਅਸਲੇ ਸਮੇਤ ਫੜੇ ਗਏ ਤੇ ਇਹ ਯੋਜਨਾ ਵੀ ਬਣੀ ਬਣਾਈ ਰਹਿ ਗਈ। ਸਾਡੇ ਮੈਦਾਨੇ ਜੰਗ ਵਿੱਚ ਕੁੱਦਣ ਤੋਂ ਪਹਿਲਾਂ ਵੀ ਮਦਨ ਲਾਲ ਨੂੰ ਮਾਰਨ ਲਈ ਇੱਕ ਯੋਜਨਾਬੰਦੀ ਹੋਈ ਸੀ। ਕੋਈ ਇੱਕ ਬੰਦਾ ਇਹ ਸਾਰਾ ਕੰਮ ਕਰਨ ਨੂੰ ਤਿਆਰ ਸੀ। ਅਨੋਖ ਸਿੰਘ ਬੱਬਰ ਅਤੇ ਸੁਲੱਖਣ ਸਿੰਘ ਬੱਬਰ ਹੋਰਾਂ ਦੇ ਕਹਿਣ ਉੱਤੇ ਉਸ ਨੂੰ ਉਸ ਵਕਤ ਪਚਾਸੀ ਵਿੱਚ ਪੰਜ ਥਾਮਸਨ ਗੰਨਾਂ, ਪੰਜ ਕੋਲਟ ਤੇ ਪੰਤਾਲੀ ਬੋਰ ਪਿਸਤੌਲ, ਤਿੰਨ ਲੱਖ ਰੁਪਈਆ ਵੀ ਦਿੱਤਾ ਗਿਆ ਸੀ। ਕਈ ਕਾਰਨਾਂ ਕਰਕੇ ਇਹ ਕੰਮ ਸਿਰੇ ਨਹੀਂ ਚੜ੍ਹ ਸਕਿਆ ਤੇ ਉਧਰੋਂ ਅਸੀਂ ਜੰਗੀ ਹੋ ਗਏ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਉਂਦੇ ਜੀ ਉਹਦੇ ਲਈ ਯਤਨ ਸ਼ੁਰੂ ਹੋਏ ਸਨ, ਪਰ ਸੰਤਾਂ ਦੇ ਬੋਲਾਂ ਕਾਰਨ ਹੀ ਉਹ ਬਚਦਾ ਰਿਹਾ। ਇਹਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਸਕਦਾ ਹੈ ਕਿ ਇੱਕ ਵਾਰ ਖਾਲਿਸਤਾਨ ਕਮਾਂਡੋ ਫੋਰਸ ਦੀਪ ਸਿੰਘ ਵਾਲੇ ਜਥੇ ਦੇ ਬਲਬੀਰ ਸਿੰਘ ਭੂਤਨੇ ਨੂੰ ਭਜਨ ਲਾਲ ਬਾਰੇ ਬੜੀ ਅਹਿਮ ਸੂਚਨਾ ਮਿਲੀ। ਮੱਧ ਪ੍ਰਦੇਸ਼ ਵਿੱਚ ਉਸ ਦੇ ਨਜ਼ਦੀਕੀ ਰਿਸ਼ਤੇਦਾਰ ਦੀ ਫੈਕਟਰੀ ਵਿੱਚ ਇਹ ਬਹੁਤ ਘੱਟ ਗਾਰਦ ਨਾਲ ਜਾਂਦਾ ਸੀ। ਉੱਥੇ ਸਿੰਘ ਸਮਾਨ ਲੈ ਕੇ ਭੇਸ ਬਦਲ ਕੇ ਪਹੁੰਚ ਗਏ। ਇਹ ਉੱਥੇ ਬਿਨਾਂ ਗਾਰਦ ਤੋਂ ਹੀ ਪਹੁੰਚ ਗਿਆ। ਉਹਨਾਂ ਦੋਵੇਂ ਸਿੰਘਾਂ ਵਿੱਚੋਂ ਇੱਕ ਨੇ ਕਿਹਾ ਕਿ ਇਹ ਤਾਂ ਬਹੁਤ ਸੌਖਾ ਕੰਮ ਹੈ, ਕਿਉਂ ਨਾ ਆਪਾਂ ਇਹਨੂੰ ਕੱਲ੍ਹ ਤੇ ਛੱਡ ਦਈਏ ਤਾਂ ਕਿ ਸੰਤ ਜੀ ਦਾ ਕਿਹਾ ਬਚਨ ਵੀ ਪੂਰਾ ਹੋ ਜਾਵੇ। ਸੰਤ ਜੀ ਨੇ ਕਿਹਾ ਸੀ ਕਿ ਇਸ ਦੁਸ਼ਟ ਦਾ ਸਿਰ ਵੱਢਣਾ ਹੈ। ਉਹਨਾਂ ਨੇ ਇਹ ਅਗਲੇ ਦਿਨ ਤੇ ਪਾ ਦਿੱਤਾ। ਮੁੜ ਕੇ ਉਹ ਸਿੰਘਾਂ ਨੇ ਬਹੁਤ ਵਾਰ ਉਹਦੀ ਉਡੀਕ ਕੀਤੀ, ਪਰ ਮੌਕਾ ਨਾ ਬਣਿਆ। ਉੱਨੀ ਸੌ ਪਚਾਸੀ ਵਿੱਚ ਵੀ ਜਦੋਂ ਭਜਨ ਲਾਲ ਵਿਦੇਸ਼ ਗਿਆ ਸੀ ਤਾਂ ਬਾਹਰਲੇ ਸਿੰਘਾਂ ਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੋਲ ਪੁਗਾਉਣ ਦਾ ਪੂਰਾ ਯਤਨ ਕੀਤਾ ਅਤੇ ਕੁਝ ਸਿੰਘਾਂ ਨੇ ਉਹ ਹੋਟਲ ਦਾ ਪਤਾ ਵੀ ਲਾ ਲਿਆ ਜਿੱਥੇ ਉਹ ਠਹਿਰਿਆ ਹੋਇਆ ਸੀ। ਪਰ ਇਹਨਾਂ ਸਿੰਘਾਂ ਨੂੰ ਇਹ ਨਹੀਂ ਸੀ ਪਤਾ ਕਿ ਉੱਥੋਂ ਦੇ ਖੂਫੀਆ ਮਹਿਕਮੇ ਇੱਥੋਂ ਨਾਲੋਂ ਵਧੇਰੇ ਤੇਜ਼ ਸਨ। ਉਹਨਾਂ ਨੇ ਬਹੁਤੇ ਸਿੰਘਾਂ ਨੂੰ ਕੁਝ ਕਰਨ ਤੋਂ ਪਹਿਲਾਂ ਹੀ ਐਨ ਮੌਕੇ ਉੱਤੇ ਗ੍ਰਿਫਤਾਰ ਕਰ ਲਿਆ ਤੇ ਮੁਕੱਦਮਾ ਬਣਾ ਦਿੱਤਾ। ਇਸ ਹਮਲੇ ਕਾਰਨ ਭਾਈ ਲਾਲ ਸਿੰਘ ਰੂਪੋਸ਼ ਹੋ ਗਿਆ ਤੇ ਫਿਰ ਪਾਕਿਸਤਾਨ ਆ ਗਿਆ। ਆਖਰੀ ਵਾਰ ਦਸੰਬਰ ਉੱਨੀ ਸੌ ਪਚਾਨਵੇਂ ਵਿੱਚ ਅੰਬਾਲੇ ਨੇੜੇ ਬੱਬਰ khalsa ਦੇ ਸਿੰਘਾਂ ਨੇ ਭਜਨ ਲਾਲ ਨੂੰ ਬੰਬ ਧਮਾਕੇ ਰਾਹੀਂ ਸੋਧਣ ਦੀ ਕੋਸ਼ਿਸ਼ ਕੀਤੀ, ਪਰ ਉਹ ਕੋਸ਼ਿਸ਼ ਵੀ ਨਾਕਾਮ ਰਹੀ। ਪਰ ਇਹਦੇ ਵਿੱਚ ਜਗਤਾਰ ਸਿੰਘ ਹਵਾਰੇ ਸਮੇਤ ਕਈ ਸਿੰਘਾਂ ਨੂੰ ਸਜ਼ਾ ਹੋ ਗਈ। ਦੋਸਤੋ, ਇਹ ਸੀ ਦੋ ਪ੍ਰਮੁੱਖ ਕਿੱਸੇ ਖਾੜਕੂਵਾਦ ਵੇਲੇ ਦੇ। ਇਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।